ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਪ੍ਰਾਣੀ ਜਾਣੈ ਇਹ ਤਨ ਮੇਰਾ, ਬਹੁਰ ਬਹੁਰ ਉਹਾਉ ਲਪਟੇਰਾ। ਪੁੱਤਰ ਕਲਤਰ ਗ੍ਰਿਹਸਤ ਕਾ ਫਾਸਾ, ਹੋਨ ਨਾ ਪਾਈਐ ਰਾਮ ਕੇ ਦਾਸਾ। ਕਵਣ ਸੋ ਬਿਧ ਜਿਤ ਰਾਮ ਗੁਣ ਗਾਏ, ਕਵਣ ਸੋ ਮਤ ਜਿਤ ਤਰੈ ਏ ਮਾਏ। ਰਹਾਉ। ਜੋ ਭਲਾਈ ਸੋ ਬੁਰਾ ਜਾਣੈ, ਸਾਚ ਕਹੈ ਸੋ ਬਿਖੈ ਸਮਾਨੈ। ਜਾਣੈ ਨਾਹੀ ਜੀਤ ਅਰ ਹਾਰ, ਇਹ ਬਲੇਵਾ ਸਾਕਤ ਸੰਸਾਰ। ਜੋ ਹਲਾਹਲ ਸੋ ਪੀਵਹਿ ਬਉਰਾ, ਅੰਮ੍ਰਿਤ ਨਾਮ ਜਾਣੈ ਕਰ ਕਉਰਾ। ਸਾਧ ਸੰਗਤ ਕੈ ਨਾਹੀ ਨੇਰ, ਲਖ 84 ਭ੍ਰਮਤਾ ਫੇਰ। ਏਕੈ ਜਾਲ ਫਹਾਏ ਪੰਖੀ, ਰਸ ਰਸ ਭੋਗ ਕਰਹਿ ਬਹੁ ਰੰਗੀ। ਕਹੋ ਨਾਨਕ ਜਿਸ ਭਏ ਕਿਰਪਾਲ, ਗੁਰ ਪੂਰੇ ਤਾਂ ਕੇ ਕਾਟੇ ਜਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ANG-180 ਦੇ ਉੱਪਰ ਅੰਕਿਤ ਹੈ। ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ। ਰਹਾਉ ਦੀਆਂ ਪੰਕਤੀਆਂ ਵਿੱਚ ਸਤਿਗੁਰੂ ਸਵਾਲ ਬਖਸ਼ਿਸ਼ ਕੀਤਾ ਹੈ। ਸਾਹਿਬ ਕਹਿੰਦੇ, ਕਵਣ ਸੋ ਬਿਧ ਜਿਤ ਰਾਮ ਗੁਣ ਗਾਏ।
ਅੱਜ ਵੀ ਸਾਡੀ ਕੌਮ ਦੇ ਵਿੱਚ ਬਹੁਤ ਵੱਡਾ ਸਵਾਲ ਹੈ, ਸਿਮਰਨ ਕਿੱਦਾਂ ਕਰਨਾ ਚਾਹੀਦਾ, ਕਿਵੇਂ ਕਰਨਾ ਚਾਹੀਦਾ, ਕਿਉਂ ਕਰਨਾ ਚਾਹੀਦਾ, ਕਿੰਨਾ ਕਰਨਾ ਚਾਹੀਦਾ। ਪਰ ਸਤਿਗੁਰੂ ਦੀ ਜਿਹੜੀ ਬਾਣੀ ਹੈ ਉਹ ਸਾਨੂੰ ਹਰੇਕ ਸਵਾਲ ਦਾ ਜਵਾਬ ਦਿੰਦੀ ਹੈ। ਪਰ ਇਹਨਾਂ ਸਵਾਲਾਂ ਦੇ ਜਵਾਬ ਜਿਹੜੇ ਲੋਕਾਂ ਨੇ ਦੇਣ ਦੀ ਬਜਾਏ ਨਵੇਂ ਤਰੀਕੇ ਜਿਹੜੇ ਸਨ ਉਹ ਤਿਆਰ ਕਰ ਲਏ ਤੇ ਲੋਕਾਂ ਨੂੰ ਦੱਸਣਾ ਸ਼ੁਰੂ ਕਰਤਾ ਵੀ ਆਓ ਤੁਹਾਨੂੰ ਅਸੀਂ ਤਰੀਕਾ ਦੱਸਦੇ ਹਾਂ, ਤੁਹਾਨੂੰ ਵਿਧੀ ਦੱਸਦੇ ਹਾਂ ਕਿ ਨਾਮ ਕਿੱਦਾਂ ਜਪਣਾ। ਸਾਧ ਸੰਗਤ ਜੀ, ਉਸ ਵਿਧੀ ਨੂੰ ਸਮਝਾਉਣ ਲਈ ਲੋਕਾਂ ਨੇ ਬਹੁਤ ਕੁਝ ਕੀਤਾ ਔਰ ਕੀਤਾ ਜਾ ਰਿਹਾ। ਕੋਈ ਲਾਈਟਾਂ ਬੰਦ ਕਰ ਰਿਹਾ, ਕੋਈ ਲਾਈਟਾਂ ਜਗਾ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਬੜੀ ਸੋਹਣੀ ਗੱਲ ਇੱਕ ਦਿਨ ਸਿੱਖ ਕੌਮ ਦੇ ਮਹਾਨ ਵਿਦਵਾਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਸਥਾਨ ਦੇ ਮੁੱਖ ਗ੍ਰੰਥੀ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਇੱਕ ਦਿਨ ਆਪਣੇ ਵਿਚਾਰਾਂ ਦੇ ਵਿੱਚ ਦੱਸ ਰਹੇ ਸਨ, ਕਹਿੰਦੇ ਸਾਡੇ ਕੋਲ ਵੀ ਇੱਕ ਸੰਸਥਾ ਆਈ ਤੇ ਬੜਾ ਉਹਨਾਂ ਨੇ ਜ਼ੋਰ ਲਾਇਆ, ਪਾਵਰ ਵੀ ਬਹੁਤ ਸੀ ਉਹਨਾਂ ਦੇ ਪਿੱਛੇ, ਕਿ ਅਸੀਂ ਸੰਗਤ ਨੂੰ ਦੱਸਣਾ, ਵਿਧੀ ਦੱਸਣੀ ਹੈ ਨਾਮ ਜਪਣ ਦੀ। ਕਹਿੰਦੇ ਮੈਨੂੰ ਸੰਗਤ ਤੇ ਵੀ ਵਿਸ਼ਵਾਸ ਸੀ ਤੇ ਮੈਨੂੰ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਹੈ, ਤੇ ਆਖਿਆ ਕਿ ਅਸੀਂ ਜਾਂ ਸਾਡੀ ਸੰਗਤ ਜਿਹੜੀ ਹੈ ਨਾ ਉਹ ਵਿਧੀ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੇ ਪਤਾ ਕਰ ਲੈਂਦੀ, ਜੋ ਹਰੇਕ ਚੀਜ਼ ਹਰੇਕ ਤਰੀਕਾ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਦੱਸਿਆ। ਕਿਉਂਕਿ ਜੀਵਨ ਦੇ ਵਿੱਚ ਜਦੋਂ ਅਸੀਂ ਸਵਾਲਾਂ ਤੇ ਖੜ੍ਹੇ ਹਾਂ, ਹੁਣ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਕਿੰਨਾ ਜਪਣਾ ਚਾਹੀਦਾ, ਗੁਰੂ ਮਹਾਰਾਜ ਕਹਿੰਦੇ ਭਾਈ ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸ਼ਾਹ। ਤੇ ਉਹਨਾਂ ਨੇ ਵੰਡੀਆਂ ਪਾਉਣ ਵਾਲੇ ਕਹਿੰਦੇ 2.5 ਘੰਟੇ ਜਪਣਾ ਚਾਹੀਦਾ 24 ਘੰਟਿਆਂ ਵਿੱਚ। ਸਤਿਗੁਰੂ ਕੀ ਕਹਿੰਦੇ ਆ? ਕਹਿੰਦੇ ਸਾਸ ਸਾਸ ਸਿਮਰੋ ਗੋਬਿੰਦ, ਸਵਾਸ ਸਵਾਸ ਜਪਣਾ ਚਾਹੀਦਾ। ਬਹੁਤ ਭੁਲੇਖੇ ਪਾਏ ਗਏ। ਸਤਿਗੁਰੂ ਤਾਂ ਇੱਥੋਂ ਤੱਕ ਆਖਦੇ, ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਕਵਣ ਸੋ ਬਿਦ ਜਿਤ ਰਾਮ ਗੁਣ ਗਾਏ, ਕਵਣ ਸੋ ਮਤ ਜਿਤ ਤਰੈ ਏ ਮਾਏ। ਇੱਥੇ ਮਾਏ ਦਾ ਅਰਥ ਹੈ ਮਾਇਆ। ਇਹ ਸਤਿਗੁਰੂ ਉਹ ਮਤ ਦਿਓ, ਉਹ ਅਕਲ ਦਿਓ, ਸਮਝ ਦਿਓ, ਇਸ ਮਾਇਆ ਰੂਪੀ ਸੰਸਾਰ ਤੋਂ ਅਸੀਂ ਤਰ ਸਕੀਏ। ਕਵਣ ਸੋ ਬਿਦ ਜਿਤ ਰਾਮ ਗੁਣ ਗਾਏ, ਕਵਣ ਸੋ ਮਤ ਜਿਤ ਤਰੈ ਇਹ ਮਾਏ ਰਹਾਉ।
ਪਰ ਹੁੰਦਾ ਕੀ ਹੈ, ਰੱਬ ਦੇ ਪਾਸੇ ਤੁਰਨ ਦੀ ਬਜਾਏ ਮਨੁੱਖ ਜਿਹੜਾ ਹੈ ਆਪਣੇ ਉੱਪਰ ਮਾਣ ਕਰਦਾ ਹੈ, ਆਪਣੇ ਸਰੀਰ ਉੱਪਰ ਮਾਣ ਕਰਦਾ ਹੈ, ਆਪਣੇ ਪਰਿਵਾਰ ਦੇ ਉੱਪਰ ਮਾਣ ਕਰਦਾ ਹੈ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੱਸ ਰਹੇ, ਪ੍ਰਾਣੀ ਜਾਣੇ ਇਹ ਤਨ ਮੇਰਾ। ਜੀਵ ਜਿਹੜਾ ਕਹਿੰਦਾ ਕਿ ਇਹ ਮੇਰਾ ਸਰੀਰ ਹੈ ਤੇ ਉਹਨੂੰ ਸਜਾਉਣ ਦੇ ਵਿੱਚ ਲੱਗਾ ਹੈ, ਉਹਨੂੰ ਪਾਲਣ ਦੇ ਵਿੱਚ ਲੱਗਾ ਹੈ, ਉਹਨੂੰ ਖਿਲਾਉਣ ਦੇ ਵਿੱਚ ਲੱਗਾ ਹੈ। ਪ੍ਰਾਣੀ ਜਾਣੇ ਇਹ ਤਨ ਮੇਰਾ। ਸਤਿਗੁਰੂ ਨੇ ਦੋਨੇ ਜੁਗਤੀਆਂ ਦੱਸੀਆਂ ਬਾਣੀ ਵਿੱਚ। ਸਤਿਗੁਰੂ ਇਹ ਵੀ ਕਹਿੰਦੇ, ਸਾਧੋ ਇਹ ਤਨ ਮਿਥਿਆ ਜਾਣੋ। ਗੁਰੂ ਮਹਾਰਾਜ ਇੱਥੋਂ ਤੱਕ ਕਹਿੰਦੇ, ਮਹਾਰਾਜ ਕਹਿੰਦੇ, ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੇ ਠਣਕਾ। ਪਰ ਬਾਣੀ ਵਿੱਚ ਇਹ ਵੀ ਆਖਿਆ ਸਤਿਗੁਰ ਨੇ, ਕੰਚਨ ਕਾਇਆ ਕੋਟ ਗੜ ਵਿੱਚ ਹਰ ਹਰ ਸਿੱਧਾ। ਕਹਿੰਦੇ ਇਹ ਤਾਂ ਸੋਨੇ ਦਾ ਕਿਲਾ ਹੈ। ਹੁਣ ਦੇਖੋ, ਹੈ ਤਾਂ ਸਰੀਰ, ਹੈ ਤਾਂ ਨਾਸਵੰਤ ਹੈ, ਪਰ ਜਿਹੜੀ ਸਤਿਗੁਰ ਨੇ ਜੁਗਤੀ ਦੱਸੀ ਹੈ, ਉਦਾਹਰਣ ਬੜੀ ਸਿੱਧੀ ਜਿਹੀ ਹੈ। ਜਿਹੜਾ ਸਵਾਨ ਹੈ ਨਾ, ਕੁੱਤਾ ਹੈ, ਹੈ ਤਾਂ ਕੁੱਤਾ, ਉਹਦੇ ਵਿੱਚ ਬੇਅੰਤ ਔਗਣ ਹੋਣਗੇ, ਪਰ ਉਹਦੇ ਵਿੱਚ ਇੱਕ ਗੁਣ ਹੈ, ਉਹ ਵਫਾਦਾਰ ਹੈ, ਉਹ ਮਾਲਕ ਦਾ ਵਫਾਦਾਰ। ਵਫਾਦਾਰ ਹੋਣਾ, ਇਮਾਨਦਾਰ ਹੋਣਾ ਹੀ ਤਾਂ ਭਗਤੀ ਹੈ। ਆਪਣੇ ਮਾਲਕ ਦਾ ਬਣ ਕੇ ਰਹਿਣਾ ਹੀ ਤਾਂ ਭਗਤੀ ਹੈ। ਸਤਿਗੁਰ ਕਹਿੰਦੇ ਨਾ, ਸੁਆਮੀ ਕੋ ਗ੍ਰਹਿ ਜੋ ਸਦਾ ਸੁਆਣ ਤਜਤ ਨਹੀਂ ਨਿਤ। ਜਿਹੜਾ ਕੁੱਤਾ ਹੁੰਦਾ ਨਾ, ਉਹ ਆਪਣੇ ਮਾਲਕ ਦਾ ਘਰ ਨਹੀਂ ਛੱਡਦਾ। ਸੁਆਮੀ ਕੋ ਗ੍ਰਹਿ ਜੋ ਸਦਾ ਸੁਆਣ ਤਜਤ ਨਹੀਂ ਨਿਤ। ਨਾਨਕ ਸਤਿਗੁਰ ਕਹਿੰਦੇ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਇੱਕ ਮਨ ਇੱਕ ਚਿੱਤ ਹੋ ਗਏ, ਉਹਦੀ ਭਗਤੀ ਕਰੋ। ਇਹ ਮਨ ਹਰ ਜੀ ਧਿਆਏ ਤੋਂ ਇੱਕ ਮਨ ਇੱਕ ਚਿੱਤ ਭਾਏ। ਤੇ ਜਿਨ੍ਹਾਂ ਨੇ ਇਸ ਸਰੀਰ ਨੂੰ ਸਮਝਿਆ ਕਿ ਮੇਰਾ, ਇਹਦਾ ਮਾਣ ਕਰਦੇ ਆ, ਮਹਾਰਾਜ ਕਹਿੰਦੇ, ਹਮਰੋ ਕਰਤਾ RAM ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋ ਬਿਨਸ ਜਾਏ ਝੂਠੀ ਦੇਹੀ। ਇਹ ਸਰੀਰ ਨਾਸਵੰਦ, ਅੱਜ ਨਹੀਂ ਤਾਂ ਕੱਲ ਚਲੇ ਜਾਏ। ਮਨੁੱਖ ਕਹਿੰਦਾ ਮੇਰਾ ਹੈ, ਇਹ ਨਿਕਲਦਾ ਨਹੀਂ ਕਿ ਸਤਿਗੁਰ ਨੇ ਦਿੱਤਾ ਹੈ। ਫਿਰ ਇਹਦਾ ਅਫਸੋਸ ਵੀ ਨਹੀਂ ਕਰੇਗਾ ਜਦੋਂ ਇਹ ਨਾਸ ਹੋਏਗਾ। ਤੇ ਮੇਰਾ ਮੇਰਾ ਕਰਦੇ ਆ, ਫਿਰ ਉਹ ਇੱਕ ਪਕੜ ਬਣ ਜਾਂਦੀ ਹੈ। ਜਿਸ ਵੇਲੇ ਉਹ ਸਰੀਰ ਦੂਰ ਹੁੰਦਾ ਤੇ ਅਸੀਂ ਅਫਸੋਸ ਕਰਦੇ ਹਾਂ, ਅਸੀਂ ਦੁਖੀ ਹੁੰਦੇ ਹਾਂ। ਸਤਿਗੁਰ ਕਹਿੰਦੇ, ਪ੍ਰਾਣੀ ਜਾਣੇ ਇਹ ਤਨ ਮੇਰਾ, ਬਹੁਰ ਬਹੁਰ ਉਆਹੂ ਲਪਟੇਰਾ। ਇਹਦੇ ਵਿੱਚ ਲਿਪਟਿਆ ਹੋਇਆ, ਇਹਦੇ ਨਾਲ ਚੰਬੜਿਆ ਹੋਇਆ, ਮੇਰਾ ਸਰੀਰ, ਮੈਂ ਸੋਹਣਾ ਹਾਂ। ਪੁੱਤਰ ਕਲਤਰ ਗ੍ਰਿਸਤ ਕਾ ਫਾਸਾ।
ਭਾਵੇਂ ਪੁੱਤਰ ਹੈ, ਕਲੱਤਰ ਕਹਿੰਦੇ ਇਸਤਰੀ, ਇਹਦੇ ਵਾਸਤੇ ਫਾਹੀ ਬਣ ਜਾਂਦੀ। ਕਦੋਂ ਬਣਦੀ ਹੈ? ਗੁਰੂ ਮਹਾਰਾਜ ਨੇ ਤੇ ਗ੍ਰਸਤ ਨੂੰ ਪ੍ਰਧਾਨਤਾ ਦਿੱਤੀ ਹੈ, ਸਗਲ ਧਰਮ ਹੈ ਗ੍ਰਸਤ ਪ੍ਰਧਾਨ ਹੈ। ਪਰ ਉਸ ਵੇਲੇ ਫਾਹੀ ਬਣ ਜਾਂਦੀ ਹੈ ਜਦੋਂ ਇਹਨਾਂ ਦੇ ਮੋਹ ਦੇ ਵਿੱਚ ਫਸ ਕੇ ਰੱਬ ਨੂੰ ਭੁੱਲ ਜਾਂਦਾ ਹੈ, ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਪੁੱਤਰ ਕਲੱਤਰ ਗ੍ਰਸਤ ਕਾ ਫਾਸਾ, ਹੋਣ ਨਾ ਪਾਈਐ ਰਾਮ ਕੇ ਦਾਸਾ। ਕਹਿੰਦੇ ਕਦੇ ਵੀ ਫਿਰ ਰਾਮ ਦਾ ਦਾਸ ਨਹੀਂ ਬਣ ਸਕਿਆ, ਪਰਮੇਸ਼ਰ ਦਾ ਭਗਤ ਨਹੀਂ ਬਣ ਸਕਿਆ। ਉਸ ਪਾਸੇ ਹੀ ਲੱਗਾ ਰਿਹਾ, ਸਰੀਰ ਵੱਲ ਲੱਗਾ ਰਿਹਾ, ਧੀਆਂ ਪੁੱਤਰਾਂ ਵੱਲ ਲੱਗਾ ਰਿਹਾ, ਗ੍ਰਸਤ ਦੇ ਹੀ ਜੰਜਾਲ ਦੇ ਵਿੱਚ ਫਸਿਆ ਰਿਹਾ। ਪਾਤਸ਼ਾਹ ਕਹਿੰਦੇ ਕਵਣ ਸੋ ਬਿਧ ਜਿਤ ਰਾਮ ਗੁਣ ਗਾਏ, ਕਵਣ ਸੋ ਮਤ ਜਿਤ ਤਰੈ ਏ ਮਾਏ। ਰਹਾਉ। ਜੋ ਭਲਾਈ ਸੋ ਬੁਰਾ ਜਾਣੈ। ਜੇ ਕੋਈ ਭਲੇ ਦੀ ਗੱਲ ਕਹਿੰਦਾ ਵੀ ਹੈ, ਉਹਦਾ ਬੁਰਾ ਮੰਨਦਾ ਹੈ। ਜੋ ਭਲਾਈ ਸੋ ਬੁਰਾ ਜਾਣੈ। ਉਹ ਜਿਹੜਾ ਬੁਰਾ ਕੰਮ ਕਰਦਾ ਨਾ, ਉਹਨੂੰ ਬੜਾ ਚੰਗਾ ਲੱਗਦਾ ਹੈ। ਸਤਿਗੁਰ ਨੇ ਕਿਹਾ ਬਾਣੀ ਵਿੱਚ, ਕਹਿੰਦੇ ਪਾਪ ਬੁਰਾ ਪਾਪੀ ਕੋ ਪਿਆਰਾ। ਆ ਜਿਹੜੇ ਸ਼ਰਾਬ ਪੀਂਦੇ ਉਹਨਾਂ ਨੂੰ ਕਹੋ ਤੁਸੀਂ ਅੱਗੇ ਤੁਹਾਨੂੰ 50 ਉਦਾਹਰਨਾਂ ਦੇ ਦੇਣੀ, ਉਹ ਗੱਲ ਸੁਣਦੇ ਹੀ ਨਹੀਂ ਹਨ। ਜੇ ਕੋਈ ਗਲਤ ਕੰਮ ਕਰਦਾ ਨਾ, ਉਹਨੂੰ ਕਹੋ ਤੇ ਉਹਨੂੰ ਬੁਰਾ ਮਨਾ ਦੇਣਗੇ ਜਿਹੜਾ ਭਲੇ ਦੀ ਗੱਲ ਕਰਦਾ ਹੈ। ਜੋ ਭਲਾਈ ਸੋ ਬੁਰਾ ਜਾਣੇ। ਹੁਣ ਰੱਬ ਵੀ ਤਾਂ ਭਲਾ ਕਰਦਾ ਨਾ, ਅਕਾਲ ਪੁਰਖ ਵੀ ਭਲਾ ਕਰਦਾ, ਵਾਹਿਗੁਰੂ ਵੀ ਭਲਾ ਕਰਦਾ, ਪਰ ਰੱਬ ਨੂੰ ਵੀ ਲੋਕੀ ਉਲਾਂਭੇ ਦਿੰਦੇ ਆ, ਰੱਬ ਸਾਡੇ ਨਾਲ ਨਹੀਂ ਚੰਗਾ ਕਰਦਾ, ਰੱਬ ਨੇ ਸਾਡੇ ਨਾਲ ਬੁਰਾ ਕੀਤਾ। ਗੁਰੂ ਮਹਾਰਾਜ ਕਹਿੰਦੇ ਹਨ ਭਾਈ ਉਹ ਪਰਮੇਸ਼ਰ ਜਿਹੜਾ ਹਮੇਸ਼ਾ ਭਲਾ ਕਰਦਾ ਹੈ। ਪੰਕਤੀ ਆਉਂਦੀ ਹੈ, ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ, ਕਹਿੰਦੇ ਤੁਮ ਕਰੋ ਭਲਾ ਹਮ ਭਲੋ ਨਾ ਜਾਣੇ, ਤੁਮ ਸਦਾ ਸਦਾ ਦਿਆਲਾ। ਜੇ ਅਸੀਂ ਇਹਨੂੰ ਠਹਿਰ ਕੇ ਪੜ੍ਹਾਂਗੇ, ਇਹਨੂੰ ਰੁਕ ਕੇ ਪੜ੍ਹਾਂਗੇ, ਸਮਝ ਕੇ ਪੜ੍ਹਾਂਗੇ, ਜੇ ਹੁਣ ਇਹ ਪੰਕਤੀ ਹੈ ਇਹਨੂੰ ਤਿੰਨ ਹਿੱਸਿਆਂ ਵਿੱਚ ਪੜ੍ਹੋ। ਤੁਮ ਕਰੋ ਭਲਾ ਹਮ ਭਲੋ ਨਾ ਜਾਣੇ, ਤੁਮ ਸਦਾ ਸਦਾ ਦਿਆਲ। ਤੂੰ ਤਾਂ ਸਦਾ ਹੀ ਦਿਆਲ। ਤੇ ਉਹ ਰੱਬ ਨੂੰ ਵੀ ਲੋਕੀ ਬੁਰਾ ਕਹਿੰਦੇ ਆ। ਸਤਿਗੁਰੂ ਕਹਿੰਦੇ ਜੋ ਭਲਾਈ ਸੋ ਬੁਰਾ ਜਾਣੈ, ਸਾਚ ਕਹੈ ਸੋ ਬਿਖੈ ਸਮਾਨੇ। ਜੇ ਕੋਈ ਸੱਚੀ ਗੱਲ ਕਹਿੰਦਾ ਹੈ ਤੇ ਉਹਨੂੰ ਜ਼ਹਿਰ ਲੱਗਦੀ ਹੈ। ਸਾਚ ਕਹੈ ਸੋ ਬਿਖੈ ਸਮਾਨੇ। ਦੇਖੋ ਨਾ ਸਾਧ ਸੰਗਤ ਜੀ, ਜਿਸ ਵੇਲੇ ਪਾਤਸ਼ਾਹ ਜੀ ਨੇ ਪ੍ਰਚਾਰ ਸ਼ੁਰੂ ਕੀਤਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਐਸੇ ਲੋਕ ਵੀ ਸਨ ਜਿਹੜੇ ਸਤਿਗੁਰੂ ਜੀ ਦੇ ਬਚਨਾਂ ਨੂੰ ਸੁਣਦੇ ਆ, ਸਤਿਗੁਰੂ ਦੇ ਬਚਨਾਂ ਨੂੰ ਕਮਾਉਂਦੇ ਆ, ਉਹਦੇ ਉੱਪਰ ਜੀਵਨ ਢਾਲਣ ਦਾ ਯਤਨ ਕਰਦੇ ਆ। ਐਸੇ ਵੀ ਲੋਕ ਸਨ ਜਿਨ੍ਹਾਂ ਦਾ ਜ਼ਿਕਰ ਗੁਰੂ ਨਾਨਕ ਪਾਤਸ਼ਾਹ ਨੇ ਆਪ ਆਖਿਆ, ਕਹਿੰਦੇ ਕੋਈ ਆਖੇ ਭੂਤਨਾ ਕੋ ਕਹੇ ਬਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਭਇਆ ਦੀਵਾਨਾ ਸ਼ਾਹ ਕਾ ਨਾਨਕ ਬੋਰਾਨਾ, ਹਉ ਹਰ ਬਿਨ ਅਵਰ ਨ ਜਾਣਾ। ਸਾਚ ਕਹੇ ਸੋ ਬਿਖੈ ਸਮਾਨੇ। ਉਹਨੂੰ ਜ਼ਹਿਰ ਲੱਗਦਾ, ਕੋਈ ਸੱਚੀ ਗੱਲ ਕਹਿੰਦਾ ਹੈ। ਗੁਰੂ ਮਹਾਰਾਜ ਕਹਿੰਦੇ ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਜ਼ਿੰਦਗੀ ਦੇ ਵਿੱਚ ਜਿੱਦਣ ਇਹ ਸਾਡੇ ਸੁਭਾਅ ਬਣ ਗਿਆ ਨਾ ਸੱਚ ਕਹਿਣ ਦਾ ਤੇ ਸੱਚ ਸੁਣਨ ਦਾ, ਤੇ ਜ਼ਰੂਰ ਜੀਵਨ ਦੇ ਵਿੱਚ ਸਾਡੇ ਤਬਦੀਲੀ ਆਏਗੀ, ਜ਼ਰੂਰ ਸਾਡੇ ਜੀਵਨ ਦੇ ਵਿੱਚ ਫਰਕ ਆਏਗਾ। ਕਈ ਵੇਲੇ ਨਾ ਮਨੁੱਖ ਗੁੱਸਾ ਕਰਦਾ, ਕਈ ਲੋਕ ਗਲ ਪੈ ਜਾਂਦੇ, ਸਾਨੂੰ ਗੱਲ ਕਹੀ, ਸਾਨੂੰ ਕਹਿ ਦਿੱਤਾ, ਪਰ ਜਿੱਦਣ ਗੱਲ ਸਾਨੂੰ ਲੱਗ ਜਾਏ ਨਾ ਤੇ ਸਮਝੋ ਕਿ ਸਾਡਾ ਜੀਵਨ ਸੁਧਰਨ ਲੱਗ ਗਿਆ। ਕਿ ਮੈਂ ਮੇਰੇ ਵਾਸਤੇ, ਇਹ ਨਹੀਂ ਕਿ ਸਿਰਫ ਉਪਦੇਸ਼ ਕਰਨ ਵਾਲਾ ਉਪਦੇਸ਼ ਕਰ ਰਿਹਾ ਤੇ ਉਹਨੇ ਆਪ ਨਹੀਂ ਕਮਾਉਣਾ। ਪਹਿਲਾਂ ਜੋ ਬੋਲ ਰਿਹਾ ਬੰਦਾ ਉਹਦੇ ਆਪਣੇ ਜੀਵਨ ਵਿੱਚ ਹੋਣਾ ਚਾਹੀਦਾ, ਫਿਰ ਉਹਦਾ ਅਸਰ ਵੀ ਹੋਏਗਾ। ਤੇ ਹੁਣ ਉਹ ਲੋਕ ਗੁੱਸਾ ਕਰਦੇ ਆ, ਪਰ ਕਿਉਂਕਿ ਜੀਵਨ ਜਿਹੜਾ ਸਤਿਗੁਰ ਨੇ ਦਿੱਤਾ, ਜੇ ਸਾਨੂੰ ਗੱਲ ਗੁਰੂ ਦੀ ਲੱਗ ਜਾਏ ਨਾ, ਫਿਰ ਤਾਂ ਬਹੁਤ ਚੰਗੀ ਗੱਲ ਹੈ ਕਿ ਅਸੀਂ ਗੁਰੂ ਦੀ ਗੱਲ ਸੁਣ ਕੇ ਆਪਣੇ ਜੀਵਨ ਨੂੰ ਬਦਲਣ ਦਾ ਯਤਨ ਕਰ ਲਈਏ। ਜੇ ਆਪਾਂ ਸੁਣ ਲਿਆ, ਇੱਧਰੋਂ ਸੁਣਿਆ ਇੱਧਰੋਂ ਕੱਢ ਦਿੱਤਾ, ਫਿਰ ਅਸੀਂ ਉੱਥੇ ਦੇ ਉੱਥੇ ਖੜ੍ਹੇ ਹਾਂ। ਜਿੱਦਾਂ ਮੈਂ ਅੱਗੇ ਬੇਨਤੀ ਕੀਤੀ ਸੀ, ਇੱਕ ਬੰਦਾ ਹੁਣ ਉਹ ਜਾਂਦੇ ਸ਼ਮਸ਼ਾਨ ਘਾਟ ਜਾਂਦੇ, ਬੰਦੇ ਨੂੰ ਪਤਾ ਹੀ ਨਹੀਂ ਹੈ ਕਿ ਵੀ ਮੈਂ ਵੀ ਇੱਥੇ ਆਉਣਾ ਇੱਕ ਦਿਨ। ਉਹਨੂੰ ਲੱਗਦਾ ਕਿ ਇਹ ਆਇਆ, ਇਹ ਨਹੀਂ ਮਰਨਾ ਸੀ, ਮੈਂ ਨਹੀਂ ਮਰਨਾ। ਜਿੱਦਣ ਜੀਵਨ ਵਿੱਚ ਗੱਲ ਸਮਝ ਆ ਗਈ ਕਿ ਮੈਂ ਵੀ ਮਰਾਂਗਾ, ਤੇ ਆਪਣੇ ਜੀਵਨ ਦੇ ਵਿੱਚ ਤਬਦੀਲੀ ਆਏਗੀ। ਗੌਤਮ ਬੁੱਧ ਜੀ ਦੇ ਕੋਲ ਇੱਕ ਬੰਦਾ ਗਿਆ, ਉਹਨੂੰ ਆਖਿਆ ਕਿ ਮੈਨੂੰ ਜੀਵਨ ਦਾ ਉਪਦੇਸ਼ ਦਿਓ। ਉਹ ਕਹਿਣ ਲੱਗੇ ਤੂੰ ਸ਼ਮਸ਼ਾਨ ਘਾਟ ਚਲੇ ਜਾ। ਕਿਉਂ? ਉੱਥੇ ਜਿਹੜੀਆਂ ਲਾਸ਼ਾਂ ਸੜ ਰਹੀਆਂ ਤੇ ਜਿਹੜੇ ਬੰਦੇ ਸੜ ਰਹੇ ਆ ਉਹਨਾਂ ਨੂੰ ਦੇਖਣਾ ਹੈ। ਜਿੱਦਣ ਮਹਿਸੂਸ ਹੋਏਗਾ ਕਿ ਮੈਂ ਸੜ ਰਿਹਾ ਹਾਂ, ਉਦਣ ਮੇਰੇ ਕੋਲ ਆ ਜਾ। ਅਸੀਂ ਨਹੀਂ ਸਮਝਦੇ, ਅਸੀਂ ਕਹਿੰਦੇ ਵੀ ਜੋ ਮਰ ਗਿਆ ਉਹਨੇ ਹੀ ਮਰਨਾ ਸੀ। ਆ ਕਬੀਰ ਸਾਹਿਬ ਦਾ ਵੀ ਸ਼ਬਦ ਆਉਂਦਾ, ਉਹਨਾਂ ਦੀ ਮਾਂ ਨੇ ਆਖਿਆ ਵੀ ਤੂੰ ਉੱਥੇ ਸ਼ਮਸ਼ਾਨ ਘਾਟ ਕੀ ਕਰਦਾ, ਭਗਤੀ ਕਰਨੀ ਆ ਤੇ ਘਰ ਬੈਠ ਕੇ ਕਰ ਲੈ।
ਕਹਿਣ ਲੱਗਾ, ਮਾਂ ਤੈਨੂੰ ਨਹੀਂ ਪਤਾ, ਜਦੋਂ ਚਿਖਾ ਸੜਦੀ ਹੈ ਨਾ, ਜਦੋਂ ਅੱਗ ਨਿਕਲਦੀ ਹੈ, ਤੇ ਮੈਂ ਉਹਦੇ ਸਾਹਮਣੇ ਬੈਠਦਾ ਤੇ ਆਪਣੇ ਮਨ ਨੂੰ ਕਹਿੰਦਾ, ਕਹਿਤ ਕਬੀਰ ਸੁਣੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ। ਵੀ ਤੇਰਾ ਹਾਲ ਵੀ ਇਹੀ ਹੋਣਾ, ਤੂੰ ਵੀ ਹੱਡੀ ਆ ਕਿੰਨਾ ਕੁ ਬਣ ਜਾਂਦਾ, ਜਿਹੜਾ 5 ਫੁੱਟ ਦਾ 6 ਫੁੱਟ ਦਾ ਬੰਦਾ ਇੰਨਾ ਕੁ ਬਣ ਜਾਂਦਾ, ਇੰਨਾ ਕੁ ਉਹ ਸਵਾਹ ਇਕੱਠੀ ਕਰ ਦਿੰਦੇ, ਉਹਦੀ ਹੱਡੀਆਂ ਇੰਨੀਆਂ ਕੁ ਹੋ ਜਾਂਦੀਆਂ। ਤੇ ਕਾਹਦਾ ਮਾਣ ਕਰਦੇ, ਪ੍ਰਾਣੀ ਜਾਣੇ ਇਹ ਤਨ ਮੇਰਾ। ਤੇ ਜਿੱਦਣ ਉਹਨੂੰ ਸਮਝ ਲੱਗੀ ਨਾ ਸਾਧ ਸੰਗਤ ਜੀ, ਉਹ ਆਇਆ ਵਾਪਸ ਗੌਤਮ ਬੁੱਧ ਜੀ ਦੇ ਕੋਲ, ਵੀ ਸਮਝ ਆ ਗਈ, ਅੱਜ ਮੈਂ ਸਮਝਿਆ ਕਿ ਮੈਂ ਹੀ ਸੜ ਰਿਹਾ ਹਾਂ। ਤੇ ਕਹਿੰਦੇ ਜਿੱਦਣ ਇਹ ਸਮਝ ਆ ਗਈ ਮੈਂ ਵੀ ਮਰਨਾ ਹੈ, ਇਹ ਚੀਜ਼ਾਂ ਭੁੱਲ ਗਿਆ ਮਨੁੱਖ। ਸਤਿਗੁਰੂ ਕਹਿੰਦੇ ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਕੁਹਾਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਪ੍ਰਾਣੀ ਇੱਕੋ ਨਾਮ ਧਿਆਵੋ, ਆਪਣੀ ਪਤ ਸੇਤੀ ਕਰ ਜਾਓ। ਇਹ ਚਾਰ ਚੀਜ਼ਾਂ ਯਾਦ ਰਹਿ ਗਈਆਂ, ਮਰਨਾ ਭੁੱਲ ਗਿਆ। ਜਿੱਦਣ ਮੌਤ ਯਾਦ ਆਏਗੀ ਨਾ, ਮੌਤ, ਤੇ ਉਦਣ ਸਾਨੂੰ ਸਮਝ ਆਏਗੀ ਗੁਰੂ ਮਹਾਰਾਜ ਨੇ ਮੌਤ ਦੇ ਵਿੱਚੋਂ ਸਾਨੂੰ ਜਨਮ ਦਿੱਤਾ। ਕਹਿੰਦੇ ਨੇ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਇਹ ਜਿਹੜੇ ਬਚਨ ਸੀ ਨਾ, ਜਿਨ੍ਹਾਂ ਨੇ ਸਰੀਰ ਆਖਿਆ ਕਿ ਇਹ, ਉਹਨਾਂ ਨੇ ਆਖਿਆ, ਇਹ ਨਹੀਂ ਆਖਿਆ ਕਿ ਸਰੀਰ ਮੇਰਾ ਹੈ। ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨਾ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਅੱਜ 550 ਸਾਲ ਤੱਕ 9 ਲੱਖ ਤੋਂ ਉੱਪਰ ਸ਼ਹਾਦਤਾਂ ਦਿੱਤੀਆਂ ਸਿੱਖਾਂ ਨੇ। ਕਿ ਉਹਨਾਂ ਨੇ ਸਮਝਿਆ ਕਿ ਸਾਡਾ ਸਰੀਰ ਨਹੀਂ, ਇਹ ਗੁਰੂ ਦਾ ਹੈ ਔਰ ਗੁਰੂ ਦੇ ਲੇਖੇ ਲਾ। ਘਬਰਾਹਟ ਹੀ ਨਹੀਂ ਸੀ ਉਹਨਾਂ ਦੇ ਵਿੱਚ। ਇੱਦਾਂ ਦੇ ਵੀ ਸੀ। ਹੁਣ ਜੇ ਈਸਾ ਮਸੀਹ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ, ਉਹ 13 ਚੇਲੇ ਉਹਦੇ ਨਾਲ ਗਏ ਸੀ, 13 ਦੇ 13 ਭੱਜ ਗਏ ਸੀ। ਜਦੋਂ ਉਹਨਾਂ ਕਿਹਾ ਵੀ ਇਹਨੂੰ ਸੂਲੀ ਤੇ ਲਟਕਾ ਦਿਓ, ਉਹ 13 ਦੇ 13 ਭੱਜ ਗਏ। ਇਹ ਕਹਾਵਤ ਹੈ ਪੰਜਾਬ ਦੇ ਵਿੱਚ, ਕਹਿੰਦੇ ਨਾ ਤਿੰਨਾਂ ਵਿੱਚ ਨਾ 13 ਵਿੱਚ। ਤਿੰਨ ਕੌਣ ਸੀ? ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਨਾ ਤਿੰਨਾਂ ਵਰਗਾ ਕੋਈ ਹੋਣਾ, ਨਾ 13 ਵਰਗਾ। ਅੱਜ ਤੁਸੀਂ ਚੰਡੀਗੜ੍ਹ ਹੀ ਚਲੇ ਜਾਓ, ਤੁਹਾਨੂੰ ਸਾਰੇ ਅੰਗਰੇਜ਼ਾਂ ਨੇ ਬਣਾਇਆ ਉਹ ਚੰਡੀਗੜ੍ਹ, ਤੇ 13 ਨੰਬਰ ਸੈਕਟਰ ਨਹੀਂ ਮਿਲੇਗਾ। 13 ਨੰਬਰ ਸੈਕਟਰ, ਉਹ 13 ਨੰਬਰ ਦੇ ਨਾਲ ਇੰਨੀ ਨਫ਼ਰਤ ਕਰਦੇ ਆ। ਬਾਹਰਲੇ ਦੇਸ਼ਾਂ ਵਿੱਚ ਹੋਟਲ ਚਲੇ ਜਾਓ, 13 ਨੰਬਰ ਦਾ ਕਮਰਾ ਨਹੀਂ ਮਿਲੇਗਾ। ਮਤਲਬ 13 ਦੇ 13 ਭੱਜ ਗਏ ਸੀ। ਇਹ ਕਹਾਵਤ ਬਣ ਗਈ ਕਿ ਨਾ ਤਿੰਨਾਂ ਵਿੱਚ ਨਾ 13 ਵਿੱਚ, ਨਾ 13 ਵਰਗਾ ਕੋਈ ਹੋਇਆ, ਨਾ ਤਿੰਨਾਂ ਵਰਗਾ ਕੋਈ ਹੋਇਆ, ਜਿਹੜੇ ਆਪਣੇ ਗੁਰੂ ਦੇ ਅੱਗੇ ਸ਼ਹਾਦਤ ਦਿੱਤੀ। ਕਿਉਂਕਿ ਇੱਕ ਭਰੋਸਾ ਸੀ ਕਿ ਸਰੀਰ ਸਾਡਾ ਨਹੀਂ ਹੈ। ਜੇ ਅੱਜ ਵੀ ਕੋਈ ਸਿੱਖ ਸ਼ਹਾਦਤ ਦਿੰਦੇ ਆ ਤੇ ਉਹ ਕਾਰਨ ਇਹ ਹੈ ਕਿ ਇਹ ਸਰੀਰ ਸਾਡਾ ਨਹੀਂ, ਇਹ ਗੁਰੂ ਦਾ ਹੈ। ਆਪਾਂ ਪੜ੍ਹਦੇ ਹਾਂ ਨਾ, ਪੜ੍ਹ ਲੈਂਦੇ ਹਾਂ ਕਿ ਇਹ ਤਨ ਮਨ ਤੇਰਾ ਸਭ ਗੁਣ ਤੇਰੇ, ਸਾਡਾ ਕੋਈ ਵੀ ਨਹੀਂ ਹੈ। ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇ ਪਰ ਕਹਿੰਦੇ ਜਿੱਦਣ ਮੋਹ ਵਿੱਚ ਫਸ ਗਿਆ ਨਾ, ਪ੍ਰਾਣੀ ਜਾਣੇ ਇਹ ਤਨ ਮੇਰਾ, ਤੇ ਜਿੱਦਣ ਇਹ ਵਿਸ਼ਵਾਸ ਹੋਇਆ ਕਿ ਇਹ ਤਾਂ ਇੱਕ ਦਿਨ ਮਿੱਟੀ ਹੈ। ਤੇ ਗੁਰੂ ਮਹਾਰਾਜ ਕਹਿੰਦੇ ਉਹ ਫਿਰ ਗੁਰੂ ਦੀ ਗੱਲ ਨੂੰ ਅੰਮ੍ਰਿਤ ਸਮਝੇਗਾ। ਸਾਚ ਕਹੇ ਸੋ ਬਿਖੈ ਸਮਾਨੇ, ਜਾਣੇ ਨਾਹੀ ਜੀਤ ਹਰਿ ਹਾਰ। ਕਿ ਜੋ ਮੈਂ ਕਰ ਰਿਹਾ, ਮੈਂ ਜੀਵਨ ਵਿੱਚ ਜਿੱਤਾਂਗਾ ਜਾਂ ਹਾਰਾਂਗਾ। ਇਹ ਬਲੇਵਾ ਸਾਕਤ ਸੰਸਾਰ। ਸਾਕਤ ਕਹਿੰਦੇ ਟੁੱਟੇ ਹੋਏ ਲੋਕਾਂ ਦੀ ਗੱਲ ਹੈ। ਬਲੇਵੇ ਦਾ ਅਰਥ ਹੈ ਕਿ ਇਹ ਲੋਕਾਂ ਦਾ ਵਰਤਾਵਾ ਬਣ ਗਿਆ। ਜੋ ਹਲਾਹਲ ਸੋ ਪੀਵੇ ਬੌਰਾ। ਬੌਰਾ ਕਹਿੰਦੇ ਪਾਗਲ, ਹਲਾਹਲ ਕਹਿੰਦੇ ਆ ਜ਼ਹਿਰ। ਕਹਿੰਦੇ ਜੋ ਜ਼ਹਿਰ ਹੈ ਨਾ, ਉਹ ਇਹ ਪਾਗਲ ਲੋਕ ਪੀ ਰਹੇ ਆ। ਜੋ ਹਲਾਹਲ ਸੋ ਪੀਵੇ ਬੌਰਾ, ਅੰਮ੍ਰਿਤ ਨਾਮ ਜਾਣੇ ਕਰ ਕੌਰਾ। ਜਿਹੜਾ ਪਰਮੇਸ਼ਰ ਦਾ ਅੰਮ੍ਰਿਤ ਨਾਮ ਹੈ ਨਾ, ਆਤਮਿਕ ਜੀਵਨ ਦੇਣ ਵਾਲਾ ਹੈ, ਉਹਨੂੰ ਕੌੜਾ ਸਮਝਦੇ ਆ। ਤਾਂ ਆਪ ਜੀ ਭਾਗਾਂ ਵਾਲੇ ਸਾਧ ਸੰਗਤ ਜੀ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ, ਉਹਨਾਂ ਨੂੰ ਨਿਤਨੇਮ ਕਰਨਾ ਵੀ ਔਖਾ ਲੱਗਦਾ, ਜਪਜੀ ਸਾਹਿਬ ਪੜ੍ਹਨੀ ਵੀ ਔਖੀ ਲੱਗਦੀ ਹੈ, ਉਹਨਾਂ ਨੂੰ ਕੌੜਾ ਜਿਹਾ ਲੱਗਦਾ। ਪਰ ਜਿਹੜੇ ਪੜ੍ਹਦੇ ਆ ਨਾ, ਉਹ ਕਹਿੰਦੇ ਨਾਮ ਪ੍ਰਭੂ ਕਾ ਲਾਗਾ ਮੀਠਾ। ਉਹਨਾਂ ਨੂੰ ਬਾਣੀ ਹੋਰ ਚੰਗੀ ਲੱਗਦੀ, ਨਿਤਨੇਮ ਕਰਦੇ, ਸੁਖਮਨੀ ਸਾਹਿਬ ਪੜ੍ਹਦੇ, ਸਹਿਜ ਪਾਠ ਕਰਦੇ ਆ, ਉਹ ਮਿੱਠਾ ਲੱਗਦਾ ਹੈ। ਗੁਰੂ ਮਹਾਰਾਜ ਕਹਿੰਦੇ ਮੈਂ ਅੱਖਾਂ ਨਾਲ ਲੋਕਾਂ ਨੂੰ ਦੇਖਿਆ। ਬਾਣੀ ਵਿੱਚ ਸ਼ਬਦ ਆਉਂਦਾ, ਕਹਿੰਦੇ ਅੰਮ੍ਰਿਤ ਕੌੜਾ, ਉਹਨਾਂ ਨੂੰ ਅੰਮ੍ਰਿਤ ਕੌੜਾ ਲੱਗਦਾ। ਵਿਖਿਆ ਮਿੱਠੀ ਸਾਕਤ ਕੀ ਬਿਧ ਨੈਣੋ ਡਿਠੀ, ਅੰਮ੍ਰਿਤ ਨਾਮ ਜਾਣੇ ਕਰ ਕੌਰਾ, ਸਾਧ ਸੰਗ ਕੈ ਨਾਹੀ ਨੇਰ। ਉਹ ਗੁਰੂ ਕੀ ਸੰਗਤ ਦੇ ਤੇ ਨੇੜੇ ਨਹੀਂ ਆਉਂਦੇ। ਸਾਧ ਸੰਗਤ ਕੇ ਨਾਹੀ ਨੇਰ, ਤੇ ਹੁੰਦਾ ਕੀ ਫਿਰ ਲੱਖ 84 ਭਰਮਤਾ ਫੇਰ। ਉਹ ਲੱਖ 84 ਚੱਕਰ ਦੇ ਵਿੱਚ ਘੁੰਮਦੇ ਰਹਿੰਦੇ ਆ। ਗੁਰੂ ਮਹਾਰਾਜ ਕਹਿੰਦੇ ਏਕਾ ਜਾਲ ਫਹਾਏ ਫੰਖੀ, ਮਾਇਆ ਦੇ ਜਾਲ ਵਿੱਚ ਸਾਰੇ ਪੰਛੀ ਪਰਮੇਸ਼ਰ ਨੇ ਫਸਾਏ ਹੋਏ ਆ। ਏਕਾ ਜਾਲ ਫਹਾਏ ਪੰਖੀ, ਰਸ ਰਸ ਭੋਗ ਕਰੈ ਬੌਰੰਗੀ। ਕਿੰਨੇ ਤਰੀਕਿਆਂ ਦੇ ਨਾਲ ਇਹਨਾਂ ਭੋਗਾਂ ਦੇ ਰਸ ਦੇ ਵਿੱਚ ਮਨੁੱਖ ਫਸੇ ਹੋਏ ਆ। ਆਖਰ ਵਿੱਚ ਸਤਿਗੁਰੂ ਕਹਿੰਦੇ ਕਹੋ ਨਾਨਕ ਜਿਸ ਭਏ ਕਿਰਪਾਲ, ਆ ਜਿਹਦੇ ਉੱਪਰ ਕਿਰਪਾ ਕਰਦਾ ਹੈ ਨਾ, ਗੁਰ ਪੂਰੇ ਤਾਂ ਕੇ ਕਾਟੇ ਜਾਲ, ਉਹਨਾਂ ਦੇ ਇਹ ਮਾਇਆ ਦੇ ਜਾਲ ਕੱਟ ਦਿੰਦਾ। ਸਤਿਗੁਰ ਨੇ ਨਹੀਂ ਆਖਿਆ ਕਿ ਸੰਸਾਰ ਦੇ ਵਿੱਚ ਨਹੀਂ ਰਹਿਣਾ, ਪਰਿਵਾਰ ਦੇ ਵਿੱਚ ਨਹੀਂ ਰਹਿਣਾ, ਇਹ ਨਹੀਂ ਆਖਿਆ ਕਿ ਤੁਹਾਡੇ ਕੋਲ ਦੌਲਤ ਨਹੀਂ ਹੋਣੀ ਚਾਹੀਦੀ। ਸਤਿਗੁਰ ਕਹਿੰਦੇ ਸਭ ਕੁਝ ਹੋਣਾ ਚਾਹੀਦਾ, ਪਰ ਰਹਿਣਾ ਕਿੱਦਾਂ? ਕਹਿੰਦੇ ਜਿੱਦਾਂ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਖਿੜਿਆ ਰਹਿੰਦਾ। ਤੇ ਭਾਗਾਂ ਵਾਲੇ ਗੁਰਸਿੱਖ ਜਿਹੜੇ ਪਰਿਵਾਰ ਵਿੱਚ ਰਹਿੰਦੇ, ਸੰਸਾਰ ਦੇ ਵਿੱਚ ਰਹਿੰਦੇ ਆ, ਨਿਰੰਕਾਰ ਦੀ ਪ੍ਰਾਪਤੀ ਵਾਸਤੇ ਉਦਮ ਕਰਦੇ ਆ। ਇਹ ਉਦਮ ਕਿੱਥੋਂ ਮਿਲਦਾ ਹੈ? ਗੁਰੂ ਕੀ ਸੰਗਤ ਕਰਕੇ। ਤੇ ਫਿਰ ਅਸੀਂ ਅਰਦਾਸ ਕਰਦੇ ਹਾਂ। ਸਤਿਗੁਰੂ ਕਹਿੰਦੇ ਕਵਣ ਸੁ ਬਿਧ ਜਿਤ ਰਾਮ ਨਾਮ ਰਾਮ ਗੁਣ ਗਾਏ, ਕਵਣ ਸੁਮਤ ਜਿਤ ਤਰੇ ਇਹ ਮਾਹਿ। ਇਹ ਸਤਿਗੁਰੂ ਦੱਸੋ ਕਿ ਅਸੀਂ ਕਿਸ ਵਿਧੀ ਦੇ ਨਾਲ ਪਰਮੇਸ਼ਰ ਤੇਰਾ ਨਾਮ ਜਪੀਏ। ਸਤਿਗੁਰੂ ਨੇ ਤਾਂ ਬਾਣੀ ਦੇ ਵਿੱਚ ਬਹੁਤ ਪ੍ਰਮਾਣ ਦਿੱਤੇ ਆ। ਮੈਂ ਜਿੱਦਾਂ ਆਰੰਭ ਵਿੱਚ ਬੇਨਤੀ ਕੀਤੀ ਆ, ਇਸ ਤਰੀਕਿਆਂ ਨੂੰ ਲੈ ਕੇ ਸਾਡੇ ਵਿੱਚ ਡੇਰੇ ਬਣ ਗਏ। ਉਹਨਾਂ ਨੇ ਆਖਿਆ ਵੀ ਆਓ ਸਾਡੇ ਬਾਬਾ ਜੀ ਤਰੀਕਾ ਦੱਸਣਗੇ। ਕੋਈ ਕਹਿੰਦਾ ਲਾਈਟਾਂ ਬੰਦ ਕਰ ਦਿਓ, ਕੋਈ ਕਹਿੰਦਾ ਜਗਾ ਦਿਓ। ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੋ ਕਿੰਨਾ ਜਪਣਾ ਚਾਹੀਦਾ? ਕਹਿੰਦੇ ਭਾਈ ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹ।
ਕਿੰਨਾ ਜਪਣਾ ਚਾਹੀਦਾ? ਕਹਿੰਦੇ ਇੱਕ ਦੋ ਜੀ ਪਉ ਲੱਖ ਹੋਏ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਕਿੱਦਾਂ ਜਪਣਾ ਚਾਹੀਦਾ? ਬੈਠ ਕੇ ਜਪ ਲਈਏ, ਖੜੇ ਹੋ ਕੇ ਜਪ ਲਈਏ। ਸਤਿਗੁਰੂ ਕਹਿੰਦੇ ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਜਿੱਦਾਂ ਉਹ ਯਾਦ ਆ ਜਾਏ, ਭਾਵ ਉਹਦੀ ਯਾਦ ਸਾਡੇ ਹਿਰਦੇ ਦੇ ਵਿੱਚ ਬਣੀ ਰਵੇ, ਉਹਦਾ ਡਰ ਬਣਿਆ ਰਵੇ। ਜੇ ਮੈਂ ਸਾਰਾ ਦਿਨ ਮੈਂ ਪਾਠ ਕਰਦਾ ਰਵਾਂ, ਮੈਂ ਡਰਾਂ ਨਹੀਂ ਰੱਬ ਦੇ ਕੋਲੋਂ, ਫਿਰ ਉਹ ਕੁਛ ਕੰਮ ਦਾ ਨਹੀਂ। ਸਾਡੇ ਅੰਦਰ ਭਾਵ ਬਣ ਜਾਏ। ਜਦੋਂ ਪਿਆਰ ਬਣੇਗਾ ਤੇ ਜਿੱਦਣ ਅਸੀਂ ਉਹਦੇ ਭਾਅ ਦੇ ਵਿੱਚ, ਉਹਦੇ ਨਿਰਮਲ ਭਾਅ ਦੇ ਵਿੱਚ ਆਵਾਂਗੇ ਤੇ ਸਾਡਾ ਜੀਵਨ ਦੇ ਵਿੱਚ ਸੁਧਾਰ ਹੋਏਗਾ, ਸਾਡੇ ਜੀਵਨ ਵਿੱਚ ਤਬਦੀਲੀ ਆਏਗੀ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।